ਲਿਆ ਲਿਆ ਤੂੰ ਗੇ ਸਾਤਾ ਨਹੀਂ ਨਹੀਂ ਗੁਰੂਆ ਮਰ ਜੂਗੀ ਬੇਜਮਾਨੀ ਤੇ ਕੋਈ ਤਰਸੀ ਨਹੀਂ ਹੈਗਾ ਖਾਦ ਹੋ ਗਈ ਆ ਕੁੜੀਏ ਭੱਜ ਜਾ ਮਨੇ ਚੰਦ ਪਾਇਆ ਜਿਹੜਾ ਕਿੰਨੀ ਰ ਖੜੀਆਂ ਲੜੀਆਂ ਨਹੀਂ ਹੈ ਨਹੀਂ ਗੁਰੂਆ ਕਿੱਥੋਂ ਧੁਈ ਲਿਆਉਂਦਿਆ ਤੂੰ ਸੂਰ ਆ ਫਿਰ ਦੱਸ ਮੈਨੂੰ ਤੂੰ ਸਾਡਾ ਕਸੂਰ ਆ ਕਸੂਰ ਸਾਡਾ ਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਪਿਛਲੇ ਦਿਨੀ ਜੋ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਧੂਰਿਆ ਸੀ ਵੀਰ ਉਹਦੇ ਉੱਤੇ ਹੋਇਆ ਪਰਚਾ ਧੰਨਵਾਦੀਆਂ ਪ੍ਰਸ਼ਾਸਨ ਦੇ ਧੰਨਵਾਦੀਆਂ ਸਭ ਤੋਂ ਪਹਿਲਾਂ ਉਸ ਜਥੇਬੰਦੀ ਦੇ ਜਿਹੜੀ ਜਥੇਬੰਦੀ ਨੇ ਜਾ ਕੇ ਤੇ ਪਰਚਾ ਕਰਵਾਇਆ ਔਰ ਕੋਟਾਨਕੋੜ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਪਹਿਲ ਕਦਮੀ ਕਰਦੇ ਆ ਉਹ ਕੀਤੇ ਹੋਏ ਜ਼ੁਲਮ ਦੀ ਕਿਉਂਕਿ ਇੱਕ ਬਹੁਤ ਵੱਡਾ ਜ਼ੁਲਮ ਸੀ ਜਿਹੜਾ ਬੇਜਬਾਨ ਤੇ ਕੀਤਾ ਜਾ ਰਿਹਾ ਸੀ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਜਿਹੜਾ ਧੂਇਆ ਜਾ ਰਿਹਾ ਸੀ ਉਹ ਬੇਜਬਾਨ ਜਾਨਵਰ ਦੇ ਉੱਤੇ ਬਹੁਤ ਵੱਡਾ ਜ਼ੁਲਮ ਸੀ ਬੜਾ ਵੱਡਾ ਤਸ਼ੱਦਦ ਸੀ ਤੇ ਧੰਨਵਾਦ ਕਰਦੇ ਆ ਉਹਨਾਂ ਵੀਰਾਂ ਦਾ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਟਰੈਕਟਰ ਦੇ ਮਗਰ ਪਾ ਕੇ ਮੱਜ ਧੂਣ ਵਾਲੇ ਦੇ ਉੱਤੇ ਪਰਚਾ ਕਰਵਾਇਆ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਉਹਦੇ ਉੱਤੇ ਬਣਦੀ ਕਾਰਵਾਈ ਕਰਕੇ ਤੇ ਮਕਦਮਾ ਦਰਜ ਕੀਤਾ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜੇ ਕੋਈ ਕਾਰਜ ਹੁੰਦੇ ਆ ਇਹੋ ਜੇ ਕੋਈ ਕੋ ਕਰਮ ਹੁੰਦੇ ਆ ਤੇ ਉਹਨਾਂ ਦੇ ਉੱਤੇ ਪਹਿਰਾ ਦਿਆ ਕਰੋ ਜਿਹੜੇ ਧਰਮੀ ਲੋਕ ਹੁੰਦੇ ਆ ਮਹਾਰਾਜ ਬਾਬਾਣੀ ਚ ਕਹਿੰਦੇ ਆ ਬੋਲ ਸੁਧਰ ਮੜੀਆ ਮੋਨ ਕੱਤ ਧਾਰੀ ਰਾਮ ਜੇ ਤੇ ਤੇਰੇ ਅੰਦਰ ਕੋਈ ਧਰਮ ਹੈਗਾ ਜੇ ਤੇਰੇ ਅੰਦਰ ਕੋਈ ਸੱਚ ਹੈਗਾ ਤੇ ਫਿਰ ਮੂਨ ਨਾ ਧਾਰ ਆਪਣੇ ਵਿਚਾਰ ਜਿਹੜੇ ਆ ਉਹ ਸੰਗਤ ਦੇ ਸਾਹਮਣੇ ਰੱਖ ਇਸ ਕਰਕੇ ਬੇਨਤੀ ਹੈ ਕਿ ਜਿੱਥੇ ਕਿਤੇ ਜ਼ੁਲਮ ਹੁੰਦਾ ਹੈ ਜਿੱਥੇ ਕਿਤੇ ਕਿਸੇ ਤੇ ਤਸ਼ੱਦਦ ਹੁੰਦਾ ਹੈ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹੈ ਉਥੇ ਕਰਗੀਦਰ ਪਾਤਸ਼ਾਹ ਦਾ ਹੁਕਮ ਆ ਕਿ ਗਰੀਬ ਤੇ ਮਜ਼ਲੂਮ ਦੀ ਰਾਖੀ ਕਰਨੀ ਹੈ ਤੇ ਉਹਦਾ ਸਾਥ ਦੇਣਾ ਹੈ ਹਰ ਇੱਕ ਸਿੱਖ ਨੂੰ ਹੁਕਮ ਆ ਸੋ ਧੰਨਵਾਦੀ ਫਿਰ ਤੋਂ ਪ੍ਰਸ਼ਾਸਨ ਦੇ ਉਹ ਜਥੇਬੰਦੀ ਦੇ ਜਿਹੜੇ ਗੁਰਮੁਖ ਪਿਆਰਿਆਂ ਨੇ ਉਹ ਸਖਸ਼ ਦੇ ਉੱਤੇ ਬੰਦੀ ਕਾਰਵਾਈ ਕਰਵਾ ਕੇ ਤੇ ਉਹਦੇ ਉੱਤੇ ਮੁਕੱਦਮਾ ਦਰਜ ਕਰਵਾਇਆ ਪਰਚਾ ਹੋਇਆ ਤੇ ਦਾਸ ਕੋਲ ਪਰਚੇ ਦੀ ਕਾਪੀ ਪਹੁੰਚੀ ਹੈ ਤਾਂ ਕਰਕੇ ਅਸੀਂ ਜਿਹੜੀ ਹੈ ਵੀਡੀਓ ਪਾ ਰਹੇ ਹਾਂ ਬਿਲਕੁਲ ਸਬੂਤਾਂ ਦੇ ਤਹਿਤ ਤੇ ਧੰਵਾਦ ਆ ਸਾਰਿਆਂ ਦਾ ਕਿ ਇਹ ਜੇ ਪਰਚਾ ਨਾ ਹੁੰਦਾ ਤੇ ਸ਼ਾਇਦ ਉਹਦੇ ਮਨ ਦੇ ਵਿੱਚ ਕੋਈ ਹੰਕਾਰ ਰਹਿੰਦੀ ਕਿ ਮੇਰਾ ਕੀ ਕਿਸੇ ਨੇ ਵਿਗਾੜ ਲਿਆ ਬਾਅਦ ਚ ਗੱਲਾਂ ਇਹੀ ਹੁੰਦੀਆਂ ਇਹ ਸਾਡਾ ਕੀ ਕਿਸ ਨੇ ਵਿਗਾੜ ਲਿਆ ਸੋ ਇਹ ਹੰਕਾਰੀ ਜਿਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਸੀ ਵੇਖੋ ਗੁਰਬਾਣੀ ਨੇ ਉਦਾਹਰਨਾ ਦਿੱਤੀਆਂ ਕਿ ਜਿਹੋ ਜਿਹਾ ਬੰਦਾ ਕੰਮ ਕਰਦਾ ਹੈ ਨਾ ਕਰਮ ਕਰਦਾ ਉਹ ਜਿਹੋ ਉਹਦਾ ਨਾਮ ਬਹਿ ਜਾਂਦਾ ਹੈ ਜਿਹੜੇ ਲੂਣ ਦਾ ਕੰਮ ਕਰਦੇ ਸੀ ਉਹਨਾਂ ਨੂੰ ਦਬਾਣੇ ਕਿਹਾ ਗਿਆ ਜਿਹੜੇ ਸੋਨੇ ਦਾ ਕੰਮ ਕਰਦੇ ਆ ਉਹਨਾਂ ਨੂੰ ਸੁਨਿਆਰੇ ਕਹਿੰਦੇ ਆ ਜਿਹੜੇ ਚੰਮ ਦਾ ਕੰਮ ਕਰਦੇ ਸੀ ਉਹਨਾਂ ਨੂੰ ਚਮਾਰ ਕਿਹਾ ਤੇ ਜਿਹੜੀ ਮذਬੀ ਸਿੱਖ ਕੌਮ ਆ ਮੈਨੂੰ ਨਹੀਂ ਪਤਾ ਵੀ ਚੂੜਾ ਸ਼ਬਦ ਇਹਨਾਂ ਨੇ ਕਿੱਥੋਂ ਬਣਾਇਆ ਹੈ ਚੜਾਮਾ ਸ਼ਬਦ ਕਿੱਥੋਂ ਬਣਾਇਆ ਹੈ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛੀਏ ਵੀ ਮਹਾਰਾਜ ਚੂੜਾ ਕਿੰਨੂੰ ਕਹਿੰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਦਾ ਮਰਦਾਰ ਤੇ ਕਰਮਾਂ ਦਾ ਕਰਕੇ ਮਹਾਰਾਜ ਨੇ ਨਾਂ ਦਿੱਤਾ ਜਿਹੋ ਜਿਆ ਕੋਈ ਕਰਮ ਕਰਦਾ ਤੇ ਜੇ ਕਿਸੇ ਨੇ ਮਾੜੇ ਕਰਮ ਕਰਨੇ ਆ ਭੜੇ ਕਰਮ ਕਰਨੇ ਆ ਉਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਝੂੜੇ ਗਿਆ ਜਿਹੜੇ ਮਾੜੇ ਕਰਮ ਕਰਦੇ ਆ ਕੋਈ ਕਰਮ ਕਰਦੇ ਆ ਪਾਪੀ ਆ ਜਿਨ੍ਹਾਂ ਦਾ ਕੋਈ ਇਨਸਾਨੀਅਤ ਨਾਲ ਲੜਾ ਦੇਣਾ ਨਹੀਂ ਹੁੰਦਾ ਤੇ ਜਿਹੜਾ ਇਹ ਆਪ ਸ਼ਬਦ ਬੋਲ ਰਿਹਾ ਸੀ ਨਾ ਚੜਮ ਉਹਨੇ ਖੁਦ ਹੀ ਉਹ ਮਾੜਾ ਕੰਮ ਕੀਤਾ ਤੇ ਉਸ ਸ਼ਬਦ ਦਾ ਵਾਰਸ ਉਹ ਆਪ ਹੀ ਹੈ ਜਿੱਦਾਂ ਬੱਚੇ ਸ਼ੇਮ ਸ਼ੇਮ ਕਰ ਦਿੰਦੇ ਹਨ ਕਿ ਸ਼ੇਮ ਇਹ ਜਿਹੜਾ ਸ਼ਬਦ ਹੀ ਉਹਨੂੰ ਹੀ ਵਾਪਸ ਜਾਂਦਾ ਕਿਉਂਕਿ ਇੱਕ ਬੇਜਬਾਨ ਪਸ਼ੂ ਨੂੰ ਜਿਵੇਂ ਤੇਰੇ ਹਰੇ ਚਾਰੇ ਨੂੰ ਮੂੰਹ ਮਾਰ ਲਿਆ ਜਾਂ ਤੇਰੀ ਗਾਜੇ ਤੋਂ ਚਰੀ ਦੇ ਵਿੱਚੋਂ ਕਿਤੇ ਮੂੰਹ ਮਾਰ ਲਿਆ ਤੇ ਉਹ ਤੇ ਜਨਵਰ ਪਛੂ ਉਹਨੂੰ ਥੋੜੀ ਪਤਾ ਹੈ ਕਿ ਇਹ ਇੱਕ ਇਹ ਤਨਹਾੜ ਦੀ ਪਹਿਲੀ ਹੈ ਤੇ ਇਹ ਕਿਸ ਤਨਹਾੜ ਦੇ ਬੀਜੇ ਹੋਏ ਪੱਠੇ ਆ ਇਸ ਕਰਕੇ ਉਹ ਤੇ ਜਨਵਰ ਸੀ ਤੇ ਉਸ ਜਨਵਰ ਦੇ ਉੱਤੇ ਤਸ਼ੱਦਦ ਕਰਨ ਵਾਲਾ ਉਹ ਉਦੋਂ ਵੱਡਾ ਜਨਵਰ ਬਣ ਗਿਆ ਇਸ ਕਰਕੇ ਧੰਨਵਾਦ ਫਿਰ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਥਾਣੇ ਪਹੁੰਚ ਕਰਕੇ ਕਾਰਵਾਈ ਕਰਵਾਈ ਹੈ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ ਇਹਦਾ ਨਾਮ ਮੁੰਡੇ ਦਾ ਗੁਰਲਾਲ ਸਿੰਘ ਸੀ ਵਾਸੀ ਸਭਰਾ ਜਿਨ੍ਹਾਂ ਨੇ ਇਹ ਜਿਹੜਾ ਕਰਮ ਕੀਤਾ ਮੱਝ ਨੂੰ ਮਗਰ ਪਾ ਕੇ ਤੇ ਟਰੈਕਟਰ ਦੇ ਮਗਰ ਧੂਆ ਸੋਦ ਤੇ ਬਣਦੀ ਕਾਰਵਾਈ ਹੋਈ ਹੈ ਧੰਨਵਾਦੀਆਂ ਪ੍ਰਸ਼ਾਸਨ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦੀ ਸਰ ਇੱਕ ਪਿੰਡ ਸਭਰਾ ਦੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਜਿਹੜੀ ਹੁੰਦੀ ਹੈ ਜਿਹਦੇ ਵਿੱਚ ਮੱਝ ਦੀ ਧੂਕ ਪੁਲਿਸ ਕੀਤੀ ਜਾਂਦੀ ਹੈ ਹਾਂਜੀ ਉਸ ਸੰਬੰਧੀ ਸਰ ਸਾਡੇ ਨੂੰ ਪਰਚਾ ਦਿੱਤਾ ਗਿਆ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਸਾਹਮਣੇ ਇਹ ਗੱਲ ਆਈ ਕਿ ਇੱਕ ਮੱਝ ਨੂੰ ਟਰੈਕਟਰ ਮਗਰ ਪਾ ਕੇ ਧੋਆ ਜਾ ਰਿਹਾ ਪੀਐਸਏ ਸਿਕੁਇੰਦ ਸਿੰਘ ਨੇ ਤੁਰੰਤ ਐਕਸ਼ਨ ਕੀਤਾ ਅਤੇ ਐਫਆਈਆਰ ਨੰਬਰ 66 ਗਰਲਾਲ ਸਿੰਘ ਦੇ ਖਿਲਾਫ ਦਰਜ ਕੀਤੀ ਹੈ। ਬਾਕੀ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ। ਇਤਰਾਵਾਂ ਲੱਗੀਆਂ ਨੇ ਉਹਦੇ ਤੇ ਇਤਰਾਵਾਂ ਲੱਗੀਆਂ ਜੀ ਆਪਣੇ 24 325 323 ਐਨੀਮਲ ਐਕਟ ਜੀ ਸਰ ਉਹ ਪਿੰਡ ਦੇ ਮੋਹਤਵਾਰਾਂ ਨੂੰ ਕੋਈ ਰਾਏ ਨਵਾ ਵੀ ਕਰਵਾਇਆ ਗਿਆ ਜੀ। ਰਾਏ ਨਵਾ ਵੇਖੋ ਬੰਦੇ ਦਾ ਬੰਦੇ ਨਾਲ ਹੋ ਸਕਦਾ ਜਾਨਵਰ ਦਾ ਰਾਏ ਨਵਾ ਕਿਹਦਾ ਗਾੜਾ। ਉਹਦੇ ਮੁਤਾਬਕ ਜਿਹੜਾ ਇਹਨਾਂ ਨੇ ਗਲਤੀ ਕੀਤੀ ਉਹਦੇ ਮੁਤਾਬਕ ਜਾਨਵਰਾਂ ਦੀ ਧੂਕ ਨਹੀਂ ਸੋਈ ਨਾ ਬੰਦਿਆਂ ਦੀ ਆਪਸ ਵਿੱਚ ਤਾਂ ਹੋਈ ਨਹੀਂ ਇਸ ਕਰਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ ਜੋ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਆਈ ਸੀਨੀਅਰ ਅਫਸਰਾਂ ਦੇ ਗੱਲ 'ਤੇ ਧਿਆਨ ਚ ਲਿਆ ਕੇ ਅਸੀਂ ਉੱਥੇ ਐਫ ਆਈ ਆਰ ਬਣਦੀ ਹੋ ਕੇ ਦਰਜ ਕਰਤੀ ਕ੍ਰਾਈਮ ਨੈਸ਼ਨਲ ਨਿਊਜ਼ ਨਜ਼ਰ ਸਭ ਪਰ